ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਅੱਜ ਗੁ- ਨਿਊ ਗੁਰੂ ਨਾਨਕਪੁਰਾ ਮੁਹੱਲਾ ਜਿਹੜੇ ਕੱਲ੍ਹ ਦੀ ਵਾਰਦਾਤ ਹੋਈ ਹੈ, ਇੱਕ ਬਜ਼ੁਰਗ ਜਿਹੜੀ ਮੈਂ- ਅ, ਮ- ਮਾਤਾ ਸੀਗੇ ਘੱਟੋ ਘੱਟ ਪਝੱਤਰ ਸੱਤਰ ਸਾਲ ਦੇ, ਉਹਨਾਂ ਨੂੰ ਅੰਦਰ ਬੰਨ੍ਹ ਕੇ ਜਿਹੜਾ ਲੁੱਟ ਕੇ ਲਗਾਏ ਨੇ। ਨਕੋਦਰ ਦੀ ਵਾਰਦਾਤ ਹੋਈ ਹੈ ਨਿਊ ਗੁਰੂ ਨਾਨਕਪੁਰਾ ਮੁਹੱਲਾ, ਜਿੱਥੇ ਆ ਮੇਰੇ ਪਿੱਛੇ ਦੇਖ ਲਓ, ਇਹ ਇਹ ਵਾਲਾ ਘਰ ਹੈ ਜਿੱਥੇ ਕਿ ਇੱਕ ਬਜ਼ੁਰਗ ਮਾਤਾ ਰਹਿੰਦੀ ਸੀ, ਜਿਹੜੇ ਬੱਚੇ ਫੋਰਨ ਦੇ ਵਿੱਚ ਸੈੱਟ ਨੇ, ਔਰ ਮਾਤਾ ਨੂੰ ਬੰਨ੍ਹ ਕੇ ਤਿੰਨ ਚਾਰ ਜਿਹੜੇ ਅ, ਬੰਦੇ ਆਏ ਆ, ਤਿੰਨ ਬੰਦਿਆਂ ਨੇ ਬੰਨ੍ਹ ਕੇ ਮਾਤਾ ਨੂੰ ਲੁੱਟਣ ਕੇ ਜਿਹੜਾ ਇੱਥੋਂ ਫਰਾਰ ਹੋ ਗਿਆ। ਮੇਰੇ ਪਿੱਛੇ ਦੇਖ ਰਹੇ ਹੋ ਕਿ ਉਹ ਸੀਸੀਟੀਵੀ ਕੈਮਰੇ ਲੱਗੇ ਹੋਏ ਆ, ਉਹਨਾਂ ਦੇ ਵਿੱਚ ਜਿਹੜੀ ਇਹ ਪੂਰੀ ਵਾਰਦਾਤ ਵੀ ਆਈ ਆ ਬਾਹਰ ਨਿਕਲਦਿਆਂ ਦੀ ਘਰ ਦੇ ਵਿੱਚ, ਔਰ ਜਿਹੜਾ ਘਰ ਦੇ ਵਿੱਚ ਸੀਸੀਟੀਵੀ ਕੈਮਰਾ ਲੱਗਾ ਹੋਇਆ ਸੀ ਉਹਦਾ ਡੀਵੀਆਰ ਵੀ ਚੱਕ ਕੇ ਲੈ ਗਏ ਔਰ ਘਰ ਦੇ ਵਿੱਚ ਕਾਫੀ ਨੁਕਸਾਨ ਕੀਤਾ, ਔਰ ਜਿਹੜਾ ਖਾਣ ਪੀਣ ਵਾਲਾ ਸਮਾਨ ਸੀ ਜਾਂ ਚਾਹ ਪੱਤੀ ਖੰਡ ਸੀ ਉਹ ਵੀ ਇੱਥੋਂ ਚੋਰ ਅ, ਜਿਹੜੇ ਲੁਟੇਰੇ ਆ ਉਹ ਮਾਤਾ ਨੂੰ ਲੁੱਟ ਕੇ ਲੈ ਗਏ ਨੇ। ਮੇਰੇ ਨਾਲ ਨੇ ਫੈਮਿਲੀ ਮੈਂਬਰ ਨੇ ਉਹਨਾਂ ਦੇ, ਆਓ ਗੱਲਬਾਤ ਕਰਦੇ ਆ ਪੂਰੀ। ਸਰ, ਕੀ ਨਾਮ ਆਪਣਾ?
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ।
ਅੱਛਾ ਜੀ, ਕੀ ਗੱਲ ਹੋਈ ਸੀਗੀ?
ਜੀ ਅਸੀਂ ਤੇ ਸਾਡੀ ਭੂਆ ਲੱਗਦੀ ਆ, ਅਸੀਂ ਤੇ ਰਹਿੰਦੇ ਹਾਂ, ਸਾਡਾ ਪਿੰਡ ਮਾਨਕਿਆ ਲੋਹੀਆਂ ਲਾਗੇ, ਤੇ ਸਾਨੂੰ ਫੋਨ ਕੀਤਾ ਇੱਦਾਂ ਚੋਰੀ ਹੋਈ ਆ, ਤੇ ਅਸੀਂ ਆਏ ਆ ਤਕਰੀਬਨ ਚਾਰ ਕੁ ਪੰਜ ਵਜੇ ਨਾਲ ਆਏ ਆ।
ਅੱਛਾ ਜੀ, ਅੱਛਾ।
ਤੇ ਇੱਥੇ ਪੁਲਿਸ ਵੀ ਆਈ ਸੀਗੀ, ਇਨਕੁਆਇਰੀ ਕਰਕੇ ਗਈ ਆ, ਕਹਿੰਦੇ ਅਸੀਂ ਫਾਈਂਡ ਆਊਟ ਕਰਨ ਡਏ ਆ।
ਅੱਛਾ ਜੀ।
ਪਰ ਅਜੇ ਤਾਈਂ ਸਾਨੂੰ ਕੋਈ ਸਬੂਤ ਨਹੀਂ ਪੁਖਤਾ ਮਿਲੇ, ਹਜੇ ਤਾਈਂ ਕੋਈ ਦੱਸਿਆ ਨਹੀਂ ਉਹਨਾਂ ਨੇ ਬਾਅਦ ਚ ਆਣ ਕੇ ਵੀ ਅਸੀਂ ਬੰਦੇ ਅਰੈਸਟ ਕੀਤੇ ਆ ਜਾਂ ਨਹੀਂ ਕੀਤੇ।
ਔਰ ਕਿੰਨੇ ਜਣੇ ਸੀਗੇ ਮਾਤਾ ਨੂੰ ਦੱਸਿਆ?
ਤਿੰਨ ਜਾਣੇ ਸੀਗੇ ਜੀ। ਅਸੀਂ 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 ਵੇਖਿਆ ਹੋਇਆ ਵਾ ਟੀਵੀ ਦੀ ਸੀਸੀਟੀਵੀ ਕੈਮਰਿਆਂ 'ਚ ਵੀ ਰਿਕਾਰਡ ਆ, ਸਾਡੇ ਕੋਲ ਵੀਡੀਓ ਵੀ ਪਈਆਂ ਵਾ ਜੀ, ਸਾਰਾ ਕੁਝ ਹੈਗਾ ਜੀ।
ਅੱਛਾ ਜੀ।
ਤੇ ਉਹ ਟੇਚੀ ਦੇ ਵਿੱਚ ਲੈ ਗਏ ਆ ਸਮਾਨ ਲੁੱਟ ਕੇ, ਤੇ ਸੱਤ ਅੱਠ ਤੋਲੇ ਸੋਨਾ ਸੀਗਾ, ਲੱਖ ਰੁਪਈਆ ਕੈਸ਼ ਸੀਗਾ ਜੀ।
ਠੀਕ ਹੈ।
ਤੇ ਬਾਕੀ ਹੋਰ ਵੀ ਮਾੜਾ ਮੋਟਾ ਸਮਾਨ ਸੀਗਾ ਜੀ। ਹੁਣ ਤੁਹਾਨੂੰ ਪਤਾ ਹੀ ਸਾਰਾ ਕੁਝ ਵੀ ਵੇਖਣਾ ਪੈਂਦਾ, ਵਿੱਚੋਂ ਖੰਡ ਖੁੰਡ ਵੀ, ਇਹ ਉਹ ਲਟਰਮ ਪਟਰਮ ਸੌਦਾ ਪੱਤੇ ਦਾ ਸਮਾਨ ਵੀ ਲੈ ਗਿਆ ਚੱਕ ਕੇ ਟੇਚੀ ਦੇ ਵਿੱਚ।
ਤਾਂ ਹੋਰ ਕੈਸ਼ ਕਿੰਨਾ ਕੁ ਸੀਗਾ?
ਕੈਸ਼ ਦਾ ਇੱਕ ਲੱਖ ਰੁਪਈਆ ਸੀਗਾ ਜੀ।
ਤੇ ਪੁਲਿਸ ਨੂੰ ਇਤਲਾਹ ਦਿੱਤੀ ਸੀਗੀ ਉਸ ਵੇਲੇ?
ਹਾਂਜੀ, ਇਹ ਪੁਲਿਸ ਨੂੰ ਅਸੀਂ ਬਾਅਦ 'ਚ ਦਿੱਤੀ ਹੈ ਜੀ, ਜਿੱਦਾਂ ਮੰਨ ਲਓ ਵਾਰਦਾਤ ਹੋਈ ਉਦੋਂ ਬਾਅਦ ਇਤਲਾਹ ਦਿੱਤੀ ਗਈ ਹੈ।
ਅੱਛਾ, ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲੇ ਕਹਿੰਦੇ ਅਸੀਂ ਅਸੀਂ ਫਾਈਂਡ ਆਊਟ ਕਰਨ ਡਏ ਹਾਂ, ਅਸੀਂ ਉਹਨਾਂ ਨੂੰ ਟਰੇਸ ਕਰਨ ਡਏ ਹਾਂ। ਹੁਣ ਵੇਖੋ ਜੀ ਕਿ ਟਰੇਸ ਕੀਤੇ ਕਿ ਨਹੀਂ ਕੀਤੇ।
ਕਹਿੰਦੇ ਮਾਤਾ ਨੇ ਮਾਰਿਆ ਵੀ?
ਹਾਂਜੀ, ਮਾਰਿਆ ਜੀ, ਉਹਨਾਂ ਦੇ ਫੇਸ ਤੇ ਵੀ ਹੈਟ ਕੀਤਾ ਹੋਇਆ ਇੱਦਾਂ।
ਠੀਕ ਹੈ।
ਤੇ ਉਹਦੇ ਹੱਥ ਪੈਰ ਵੀ ਬੰਨ ਗਏ ਸੀਗੇ।
ਤੇ ਮਾਤਾ ਇਕੱਲੇ ਰਹਿੰਦੇ ਇੱਥੇ?
ਹਾਂਜੀ, ਮਾਤਾ ਇਕੱਲੇ ਰਹਿੰਦੇ ਆ।
ਤੇ ਬੱਚੇ ਇਹਨਾਂ ਦੇ?
ਬੱਚੇ ਇਹਨਾਂ ਦੇ ਫੋਰਨ ਵਿੱਚ ਆ ਜੀ।
ਸੈੱਟ ਆ?
ਹਾਂਜੀ, ਫੋਰਨ ਵਿੱਚ ਸੈੱਟ ਆ ਜੀ, ਤੇ ਇਸ ਲਈ ਸਾਡੀ ਭੂਆ ਲੱਗਦੀ ਹੈ ਜੀ, ਅਸੀਂ ਭਤੀਜੇ ਆ ਇਹਨਾਂ ਦੇ।
ਅੱਛਾ ਜੀ, ਠੀਕ ਹੈ।
ਸਾਨੂੰ ਜਦੋਂ ਕਾਲ ਕੀਤੀ ਅਸੀਂ ਤਾਂ ਉਸੇ ਟਾਈਮ ਹੀ ਆਉਣਾ ਸੀ ਜੀ।
ਠੀਕ ਹੈ।
ਤੇ ਲਾਗੇ ਸ਼ੌਪ ਵਾਲਾ ਸੀਗਾ ਵਿਚਾਰਾ, ਉਹ ਆਇਆ, ਉਹਨੇ ਆਣ ਕੇ ਦੱਸਿਆ ਸਾਨੂੰ ਕਿ ਇੱਦਾਂ ਦਾ ਮੈਂ ਹੱਥ ਪੈਰ ਮੈਂ ਖੋਲੇ ਮਾਤਾ ਦੇ। ਉਹ ਵੀ ਕਿਸੇ ਤੁਰੇ ਜਾਂਦੇ ਨੇ ਦੱਸਿਆ ਵੀ ਮਾਤਾ ਆਵਾਜ਼ਾਂ ਮਾਰਦੀ ਆ, ਸਾਨੂੰ ਬੁਲਾ ਰਹੀ ਆ।
ਅੱਛਾ।
ਤੇ ਉਹ ਆਪਦੀ ਵਾਰਦਾਤ ਕਰਕੇ ਚਲੇ ਗਏ ਸੀਗੇ। ਘੱਟੋ ਘੱਟ ਡੇਢ ਡੇਢ ਦੋ ਘੰਟੇ ਉਹਨਾਂ ਨੇ ਲਾਇਆ ਜੀ ਕੰਮ ਪੂਰਾ ਕਰਨ ਨੂੰ।
ਮਤਲਬ ਕਿ ਸਾਰਾ ਅੰਦਰੋਂ ਤਸੱਲੀ ਨਾਲ ਗਿਆ?
ਤਸੱਲੀ ਨਾਲ ਗਿਆ ਜੀ, ਐਨ ਬਾਰੀਆਂ ਬੂਰੀਆਂ ਭੰਨੀਆਂ, ਅੰਦਰੋਂ ਪੇਚਕਸ ਲਿਆ, ਸਾਰਾ ਕੁਝ ਲਿਆ, ਭੰਨਿਆ, ਤੁਹਾਨੂੰ ਸਾਰਾ ਕੁਝ ਦਿਖਾਇਆ ਵਾ, ਬਾਰੀਆਂ ਬੂਰੀਆਂ ਜੋ ਕੁਝ ਵੀ ਕੀਤਾ ਉਹਨਾਂ ਨੇ, ਤੇ ਸਾਰਾ ਕੁਝ ਲੈ ਗਿਆ ਜੀ, ਉਹਨਾਂ ਨੇ ਕੁਝ ਨਹੀਂ ਛੱਡਿਆ ਜੀ।
ਤੇ ਕੈਸ਼ ਕਿੰਨਾ ਕੁ ਸੀਗਾ?
ਕੈਸ਼ ਇੱਕ ਲੱਖ ਰੁਪਈਆ ਜੀ।
ਕੈਸ਼ ਸੀਗਾ।
ਹਾਂਜੀ।
ਤੇ ਇਹਨਾਂ ਤੇ ਕੋਈ ਇਹਨਾਂ ਦੇ ਫੈਮਿਲੀ ਦਾ ਨਾਂ ਨਾਮ ਕੀ, ਇਹਨਾਂ ਦਾ ਘਰ ਕਿਹਨਾਂ ਦਾ ਵੱਜਦਾ ਇਹ?
ਇਹ ਘਰ ਹੈਗਾ ਜੀ ਲਛਮਣ ਸਿੰਘ ਆ ਜੀ।
ਅੱਛਾ ਜੀ।
ਤੇ ਮਾਤਾ ਦਾ ਨਾਮ ਹੈ ਦਰਸ਼ਨ ਕੌਰ ਜੀ।
ਮਾਤਾ ਦਾ ਨਾਮ? ਦਰਸ਼ਨ ਕੌਰ ਜੀ।
ਹਾਂਜੀ।
ਹੁਣ ਕੀ ਮੰਗ ਕਰਦੇ?
ਹੁਣ ਮੰਗ ਇਹ ਕਰਦੇ ਸਾਨੂੰ ਇਨਸਾਫ ਚਾਹੀਦਾ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਬੂਹਾ ਢੋ ਕੇ ਅੰਦਰ ਵੜੀ ਆ ਵੜੀ ਆ ਤੇ ਮੇਰੇ ਮਗਰੇ ਹੀ ਉਹ ਬੂਹਾ ਮਾੜਾ ਜਿਹਾ, ਮੈਂ ਇੱਥੇ ਰਸੋਈ 'ਚ ਸੀਗੀ, ਇੱਥੋਂ ਤਿੰਨ ਜਣੇ ਸੀ, ਦੋ ਮੈਂ ਦੇਖੇ ਤੇ ਇੱਕ ਨਹੀਂ ਦੇਖਿਆ। ਉਹ ਮੈਨੂੰ ਧੂ ਕੇ ਇੱਧਰ ਲੈ ਗਏ, ਅੰਦਰ ਲੈ ਗਏ ਆ ਤੇ ਉੱਥੇ ਮੈਨੂੰ ਸਾਰੇ ਮੇਰੇ ਸਰੀਰ ਵੀ ਆਹ ਵੇਖੋ ਸੱਟਾਂ ਲੱਗੀਆਂ ਹੋਈਆਂ। ਕੁੱਟ ਮਾਰ ਕੇ ਤੇ ਮੈਨੂੰ ਉੱਥੇ ਬੰਨ੍ਹ ਦਿੱਤਾ ਬੰਨ੍ਹ ਦਿੱਤਾ ਤੇ ਬੰਨ੍ਹ ਬੁੰਨ ਕੇ ਸਾਰਾ ਹੀ ਤੇ ਸਾਰੇ ਉਹਨਾਂ ਨੇ ਤਲਾਸ਼ੀ ਕੀਤੀ। ਮੈਂ ਕਿਹਾ ਚਾਬੀ ਵੀ ਮੇਰੇ ਕੋਲ ਲੈ ਲਓ ਤੁਸੀਂ, ਵੀ ਮੈਨੂੰ ਮਾਰੋ ਨਾ ਤੁਸੀਂ। ਉਹ ਨਹੀਂ ਹਟੇ। ਉਹ ਇੱਕ ਮੁੰਡਾ ਮੇ- ਮੇਰੇ ਕੋਲ ਬੈਠਾ ਰਿਹਾ, ਦੋ ਜਣੇ, ਇੱਕ ਦੇਖਿਆ ਤੇ ਦੂਜਾ ਨਹੀਂ ਮੈਂ ਦੇਖਿਆ। ਤਿੰਨ ਜਣੇ ਸੀਗੇ।
ਸਿਰ ਤੇ ਬੰਨਿਆ ਸੀ ਕੁਛ, ਮੂੰਹ ਤੇ ਰੁਮਾਲ ਬੰਨਿਆ ਸੀ?
ਮੇਰੇ ਮੂੰਹ ਦੇ ਵਿੱਚ ਉਹਨਾਂ ਨੇ ਕੱਪੜਾ ਦੇ ਦਿੱਤਾ।
ਨਹੀਂ, ਉਹਨਾਂ ਦੇ ਮੂੰਹ ਦੇ ਸਿਰ ਤੇ ਬੰਨਿਆ ਸੀ, ਮੂੰਹ ਤੇ ਕੁਛ?
ਪੱਦਾ ਸੀ ਮੂੰਹ ਬਸ, ਤਿੰਨ ਜਣੇ ਆ ਉਹ।
ਤੇ ਨਹੀਂ ਹੋਣੇ ਸੀਗੇ।
ਜਿਹੜਾ ਅਹ, ਠੋ ਪੋਚਮੀਆਂ ਦੀਆਂ ਕੱਪੜਾ ਵਾਹਵਾ ਲੰਮੇ ਲੰਮੇ ਜਵਾਨ ਆ, ਪੱਕੇ ਰੰਗ ਦੇ।
ਅੱਛਾ।
ਤੇ ਮੈਂ ਕਿਹਾ ਵੀ ਜੋ ਤੁਸੀਂ ਲੈਣਾ ਵੀਰਾ ਲੈ ਲਓ, ਮੇਰੇ ਬੱਚਿਆਂ ਵਰਗੇ ਤੁਸੀਂ ਆ, ਵੀ ਮੈਨੂੰ ਮਾਰੋ ਨਾ ਤੁਸੀਂ। ਪਰ ਉਹਨਾਂ ਨੇ ਆਪਣਾ ਜ਼ੋਰ ਪੂਰਾ ਲਾਇਆ।
ਤੁਸੀਂ ਇਕੱਲੇ ਹੀ ਰਹਿੰਦੇ ਇੱਥੇ?
ਹੈ?
ਇਕੱਲੇ ਹੀ ਰਹਿੰਦੇ ਆ?
ਮੈਂ ਇਕੱਲੀ ਸੀ। ਮੈਂ ਇੱਥੇ ਅੰਦਰ ਇੱਥੇ ਰਸੋਈ 'ਚ ਸੀ, ਰਸੋਈ 'ਚੋਂ ਫੜ ਕੇ ਲੈ ਗਏ ਮੈਨੂੰ।
ਬਾਕੀ ਬੱਚੇ ਕਿੱਥੇ ਆਪਣੇ?
ਬੱਚੇ ਆਹ ਵੱਡੀ ਲੜਕੀ ਆਪਣੀ, ਇਹ ਬਾਹਰ ਰਹਿੰਦੇ ਆ, ਛੋਟੀ ਵੀ ਬਾਹਰ ਆ, ਮੁੰਡਾ ਵੀ ਬਾਹਰ ਆ।
ਅੱਛਾ।
ਕਾਕਾ ਮੈਂ ਕੱਲੀ ਸੀ ਇੱਥੋਂ ਰਸੋਈ ਚੋਂ ਮੈਨੂੰ ਧੂ ਕੇ ਲੈ ਗਏ, ਇੱਧਰ ਦੇ ਅੰਦਰ ਮੈਨੂੰ ਬੰਨ ਦਿੱਤਾ।
ਠੀਕ ਹੈ। ਰੱਸੀ ਨਾ ਬੰਨਿਆ?
ਹੈ?
ਰੱਸੀ ਨਾ ਬੰਨਤਾ?
ਨਹੀਂ ਪੁੱਤ, ਏਦਾਂ ਦੇ ਜਿੱਦਾਂ ਇਹ ਕੱਪੜੇ ਸੁੱਟਣਾ ਚੋਂ ਕੱਢ ਕੇ, ਇੱਕ ਚੁੰਨੀ ਸੀ, ਇੱਕ ਝੱਗਾ ਜਿਹਾ ਸੀ, ਇੱਕ ਸਲਵਾਰ, ਉਹਨਾਂ ਮੇਰੀਆਂ ਬਾਹਾਂ ਬੰਨ੍ਹਤੀਆਂ, ਹੱਥ ਬੰਨ੍ਹ ਦਿੱਤੇ ਐਸ ਪਟਕੇ ਦੇ ਨਾਲ।
ਅੱਜ ਕੱਪੜੇ ਨਾਲ, ਹੂੰ
ਇਹ ਬੰਨ੍ਹ ਕੇ ਤੇ ਮੈਨੂੰ ਕੁੱਟਿਆ ਬਹੁਤ। ਮੇਰੇ ਆ ਦੇਖੋ ਨੀਲ ਕਿੱਦਾਂ ਪਏ ਹੋਏ ਆ। ਮੈਂ ਬਥੇਰੀਆਂ ਮਿੰਨਤਾਂ ਕੀਤੀਆਂ ਵੀ ਜੋ ਲੈਣਾ ਤੁਸੀਂ ਲੈ ਲਓ, ਮੈਨੂੰ ਮਾਰੋ ਨਾ, ਪਰ ਉਹ ਨਹੀਂ ਹਟੇ।
ਤੁਹਾਡਾ ਨਾਮ ਕੀ ਹੈ?
ਹਾਂਜੀ।
ਨਾਮ ਕੀ ਹੈ ਤੁਹਾਡਾ?
ਕਿਹਨਾਂ ਦਾ? ਦਰਸ਼ਨ ਕੌਰ।
ਠੀਕ ਹੈ। ਨੇ ਦੱਸਿਆ ਕਿ ਇਹ ਜਿਹੜੀ ਇਹ ਲੁੱਟ ਦੀ ਵਾਰਦਾਤ ਕਰਕੇ ਗਏ ਆ, ਘੱਟੋ ਘੱਟ ਦੀ ਤਿੰਨ ਵਿਅਕਤੀ ਸੀਗੇ, ਜਿਨ੍ਹਾਂ ਤਿੰਨਾਂ ਦੇ ਵਿੱਚੋਂ ਜਿਹੜੇ ਅੰਦਰ ਗਏ ਔਰ ਮਾਤਾ ਨੂੰ ਬੰਨ੍ਹ ਕੇ ਇੱਥੇ ਕੁੱਟ ਕੇ ਔਰ ਬੰਨ੍ਹ ਕੇ ਜਿਹੜਾ ਲੁੱਟ ਕੇ ਲੈ ਕੇ ਗਏ ਨੇ। ਇਹ ਨਕੋਦਰ ਦੇ ਹਾਲਾਤ ਨੇ ਪੁਲਿਸ ਦੇ, ਕਿਉਂਕਿ ਮੇਰੇ ਨਾਲ ਨੇ ਇੱਥੇ ਦੇ ਜਿਹੜੇ ਐਮਸੀ ਆ, ਉਹਨਾਂ ਦਾ ਬੇਟਾ ਮੇਰੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਇਹ ਵਾਰਦਾਤ ਜਦ ਤੁਹਾਨੂੰ ਕਿੱਦਾਂ ਪਤਾ ਲੱਗੀ, ਜਦੋਂ ਇਹ ਤੇ ਕੀ ਐਕਸ਼ਨ ਲਿਆ ਤੁਸੀਂ?
ਇਹ ਵਾਰਦਾਤ ਸ਼ਾਪ ਤੇ ਅਸੀਂ ਤਾਂ ਹੈ ਨਹੀਂ ਸੀਗੇ, ਆਹ ਨਾਲ ਦੀ ਡੇਅਰੀ ਤੇ ਮੁੰਡੇ ਸੀਗੇ ਤੇ ਮਾਤਾ ਹੁਣੀ ਬਾਹਰ ਰੌਲਾ ਪਾ ਰਹੇ ਸੀਗੇ, ਜਿੱਦਾਂ ਕਿਸੇ ਲੰਘਦੇ ਨੇ ਦੱਸਿਆ ਵੀ ਮਾ- ਮਾਤਾ ਨੂੰ ਦੇਖੋ ਰੌਲਾ ਪਾਉਂਦੀ ਆ।
ਹੂੰ ਹੂੰ
ਫਿਰ ਉਹ ਭਾਈ ਹੁਣੀ ਆਏ, ਉਹਨਾਂ ਨੇ ਬੰਨੇ ਹੱਥ ਖੋਲੇ ਜਿਹੜੇ, ਪਾਣੀ ਪੂਣੀ ਪਿਲਾਇਆ, ਫਿਰ ਉਹਨਾਂ ਨੇ ਫੋਨ ਵਗੈਰਾ ਕੀਤਾ ਇਹਨਾਂ ਨੂੰ ਤੇ ਸੱਦਿਆ ਇਹਨਾਂ ਨੂੰ, ਬੁਲਾਇਆ, ਫਿਰ ਲੈ ਗਿਆ ਹਸਪੀਟਲ।
ਹੂੰ ਤੇ ਇੱਧਰ ਸੀਸੀਟੀਵੀ ਕੈਮਰੇ ਲੱਗੇ, ਉਹਨਾਂ ਦੇ ਵਿੱਚ ਆਈ ਸਾਰੀ?
ਹਾਂਜੀ, ਆਈ ਹੋਈ ਆ, ਉਹ ਸਾਹਮਣੇ ਵੀ ਲੱਗੇ ਆ ਤੇ ਆ ਡੈਰੀ ਤੇ ਵੀ ਕੈਮਰੇ ਲੱਗੇ ਆ, ਉੱਥੇ ਵੀ ਆਈ ਆ ਵੀਡੀਓ ਸਾਰੀ।
ਆਉਂਦੇ ਵੀ ਆਏ ਆ ਜੀ, ਜਾਂਦੇ ਵੀ ਆਏ ਆ।
ਇਹ ਹਾਲਾਤ ਨੇ ਨਕੋਦਰ ਦੇ, ਕਿਉਂਕਿ ਇਹ ਸੀਸੀਟੀਵੀ ਕੈਮਰੇ ਤੇ ਜਿਹੜਾ ਘਰ ਦੇ ਅੰਦਰ ਲੱਗਿਆ ਸੀ ਉਹ ਤਾਂ ਡੀਵੀਆਰ ਲੁਟੇਰੇ ਚੱਕ ਕੇ ਲੈ ਗਏ, ਔਰ ਜਿਹੜਾ ਬਾਹਰ ਦੇ ਲੋਕਾਂ ਨੇ ਲ- ਕ- ਆਪਣੇ ਘਰਾਂ ਦੇ ਮੂਹਰੇ ਸੀਸੀਟੀਵੀ ਕੈਮਰੇ, ਉਹਦੇ ਵਿੱਚ ਇਹ ਜਿਹੜੇ ਆ ਨ- ਘਰ ਤੋਂ ਨਿਕਲਦੇ ਔਰ ਵੜਦੇ ਜਿਹੜੇ ਆ ਉਹ ਦਿਖਾਈ ਦੇ ਰਹੇ ਨੇ। ਔਰ ਤਿੰਨ ਨੌਜਵਾਨ ਨੇ, ਔਰ ਮਾਤਾ ਦਾ ਵੀ ਕਹਿਣਾ ਕਿ ਤਿੰਨੇ ਹੀ ਨੌਜਵਾਨ ਜਿਹੜੇ ਜਵਾਨ, ਚੰਗੇ ਹੱਟੇ ਕੱਟੇ ਔਰ ਅ, ਚੰਗੇ ਅ, ਅ, ਵਧੀਆ ਅ, ਘ- ਉਹ ਘੱਟ ਉਮਰ ਦੇ ਤੀਹ ਤੋਂ ਪੈਂਤੀ ਪੈਂਤੀ ਚ- ਚ- ਸਾਲ ਦੇ ਲੱਗਦੇ ਆ। ਇਹ ਇਹੀ ਆ ਕਿ ਇਹ ਪੁਲਿਸ ਪ੍ਰਸ਼ਾਸਨ ਵੀ ਇਸ ਤੇ ਗੌਰ ਕਰਦੀ ਹੈ ਔਰ ਹੋ ਨਾ ਸਕੇ ਕਿਤੇ ਨਾ ਕਿਤੇ ਪੁਲਿਸ ਦੀ ਅ, ਨਾਕਾਮੀ ਵੀ ਹੋ ਸਕਦੀ ਹੈ, ਪਰ ਇਹ ਕਿਤੇ ਨਾ ਕਿਤੇ ਅ, ਆਉਣ ਵਾਲੇ ਸਮੇਂ ਲਈ ਨਕੋਦਰ ਵਾਸੀਆਂ ਲਈ ਬਹੁਤ ਵੱਡਾ ਖਤਰਾ ਅ, ਲੱਗ ਰਿਹਾ ਹੈ ਕਿ ਚੋਰਾਂ, ਜਿੱਦਾਂ ਕਿ ਚੋਰ ਜਿਹੜੇ ਨਕੋਦਰ ਦੇ ਵਿੱਚ ਇੱਕ ਮ- ਜ਼ਰੂਰ ਰੋਜ਼ ਦੀ ਹਰ ਰੋਜ਼ ਜਿਹੜੇ ਮੋਟਰਸਾਈਕਲ ਜਾਂ ਸਕੂਟਰ, ਐਕਟਿਵਾ ਚੋਰੀ ਹੁੰਦੇ ਆ, ਔਰ ਹੁਣ ਤਾਂ ਦਿਨ ਦਿਹਾੜੇ ਜਿਹੜੇ ਇੱਕ ਬਜ਼ੁਰਗ ਨੂੰ ਬੰਨ੍ਹ ਕੇ ਜਿਹੜੇ ਲੁੱਟ ਕੇ ਲੈ ਗਏ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੰਬਰ, Ekta Lehar, ਨਕੋਦਰ।